ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੀ? ਤੇ ਹਾਂਜੀ, ਆਪਾਂ ਲੱਗੇ ਆ ਝੋਨੇ ਨੂੰ ਪਾਣੀ ਲਾਉਣ ਜੀ। ਦੁਪਹਿਰ ਦਾ ਟਾਈਮ ਆ ਸਾਢੇ ਕੁ ਬਾਰਾਂ ਦਾ ਤੇ ਲਾਈਟ ਆਈ ਸੀ। ਤੇ ਹਾਂਜੀ, ਆਪਾਂ ਇਸ ਖੱਤੇ 'ਚੋਂ ਲਾਵਾਂਗੇ ਪਾਣੀ ਅਗਲੇ ਖੱਤੇ ਨੂੰ। ਇੱਥੇ ਆਪਾਂ ਮੂੰਹ 'ਚ ਰੱਖਿਆ ਤੋੜਾ। ਤੇ ਤੋੜੇ ਦਾ ਇਹ ਫਾਇਦਾ ਵੀ ਆਪਾਂ ਨੂੰ ਜਿਹੜੀ ਬਾਅਦ 'ਚ ਆਪਾਂ ਮੂੰਹਾਂ ਬੰਨ੍ਹਣਾ ਵਾ ਨਾ, ਮਿੱਟੀ ਦੀ ਲੋੜ ਨਹੀਂ ਪੈਂਦੀ, ਕੋਈ ਮਿੱਟੀ ਮੁੜ ਕੇ ਲੱਭਦੀ ਨਹੀਂ ਚਿੱਕੜ ਦੇ ਵਿੱਚ। ਇਸ ਕਰਕੇ ਤੋੜੇ ਵਾਲਾ ਜੁਗਾੜ ਬਹੁਤ ਵਧੀਆ ਜੀ। ਇਹ ਆਪਾਂ ਪਾਣੀ ਹੁਣ ਲਾਵਾਂਗੇ ਅਗਲੇ ਬੰਨੇ। ਆਪਣਾ ਥਾਂ ਹੈਗਾ ਰਾਹ ਤੋਂ ਸਵਾ ਕਿੱਲਾ ਤੇ ਪੱਠਿਆਂ ਦੇ ਵਿੱਚ ਦੀ ਆਪਾਂ ਖਾਲੀ ਪਾਈ ਹੈ, ਇੱਧਰ ਦੀ ਆਪਾਂ ਲਾਵਾਂਗੇ ਪਾਣੀ ਉਸ ਖੱਤੇ ਨੂੰ। ਉਹਦੇ ਵਿੱਚ ਬੀਜੀ ਆਪਾਂ ਮੁੱਛਲ ਬਾਸਮਤੀ। ਇਹ ਥਾਂ ਆਪਣਾ ਥੋੜ੍ਹਾ ਜਿਹਾ ਉੱਚਾ ਤੇ ਉਹ ਥਾਂ ਥੋੜ੍ਹਾ ਨੀਵਾਂ। ਇਹ ਥਾਂ ਆਪਣਾ ਜਿੱਥੇ ਪਨੀਰੀ ਬੀਜੀ ਸੀ ਤੇ ਜਾਂ ਸ਼ਟਾਲਾ ਸ਼ਟੂਲਾ ਸੀ, ਜਿਹੜਾ ਸਭ ਤੋਂ ਐਂਡ 'ਤੇ ਆਪਾਂ ਥਾਂ ਲਾਇਆ ਵਾ, ਝੋਨਾ ਲਾਇਆ ਇੱਥੇ। ਹਾਂਜੀ, ਆ ਜਿਹੜਾ ਤੇ ਆਪਾਂ ਪੱਠਿਆਂ ਦੇ ਵਿੱਚੋਂ ਖਾਲੀ ਪਾਈ ਆ ਉਸ ਖੱਤੇ ਨੂੰ ਪਾਣੀ ਲਾਉਣ ਵਾਸਤੇ। ਆਹ ਦੇਖੋ ਜੀ। ਤੇ ਹਾਂਜੀ, ਆਹ ਆ ਰਾਹ, ਇਹਦੇ ਵਿੱਚ ਆਪਾਂ ਨੱਪਿਆ ਪੋਰਾ, ਪੋਰੇ ਥਾਣੀ ਪਾਣੀ ਗਾਂਹ ਜਾਂਦਾ ਅਗਲੇ ਝੋਨੇ ਨੂੰ। ਤੇ ਹਾਂਜੀ, ਮੌਸਮ ਅੱਜ ਥੋੜ੍ਹਾ ਜਿਹਾ ਵਧੀਆ ਵਾ, ਕਿਉਂ ਹਵਾ ਵਗ ਰਹੀ ਆ, ਦੁਪਹਿਰ ਦਾ ਟਾਈਮ ਆ। ਤੇ ਇਹ ਖੱਤੇ 'ਚੋਂ ਪਾਣੀ ਆਪਾਂ ਸੁਕਾਇਆ ਸੀ, ਕਿਉਂ ਨਾ ਪਾਣੀ ਥੋੜ੍ਹਾ ਬਹੁਤਾ ਸੁਕਾਉਣਾ ਚਾਹੀਦਾ, ਕਿ ਮੁੜ ਕੇ ਬਾਅਦ 'ਚ ਖੋਭਾ ਬੜਾ ਹੋ ਜਾਂਦਾ, ਇਹਦੇ ਵਿੱਚ ਤੁਰਨਾ ਬੜਾ ਔਖਾ। ਜੇ ਮੰਨ ਲਓ ਆਪਾਂ ਖਾਦ ਪਾਉਣੀ ਆ, ਕੋਈ ਸਪਰੇਅ ਕਰਨੀ ਆ ਜਾਂ ਗੰਦ ਕੱਢਣਾ, ਉਹ ਜ਼ਿਆਦਾ ਖੋਭੇ 'ਚ ਨਾ ਫਿਰ ਔਖਾ ਹੋ ਜਾਂਦਾ। ਜਦੋਂ ਮਤਲਬ ਝੋਨਾ ਛਾਂ ਜਿਹੀ ਕਰ ਜਾਂਦਾ, ਕੋਈ ਪਾਣੀ ਜ਼ਿਆਦਾ ਲਾਉਣ ਦੀ ਲੋੜ ਨਹੀਂ ਹੁੰਦੀ। ਸੁਕਾਇਆ ਹੋਵੇ, ਸੁਕਾ ਕੇ ਤੇ ਬਾਅਦ 'ਚ ਲਾ ਦੇਵੇ, ਕੋਈ ਚੱਕਰ ਨਹੀਂ। ਤੇ ਹਾਂਜੀ, ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ ਤੇ ਜਿਹੜੇ ਆਪਣੇ ਚੈਨਲ 'ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਹੋ ਜਿਹੀਆਂ ਵੀਡੀਓ ਆਪਾਂ ਤੁਹਾਨੂੰ ਵਿਖਾਉਂਦੇ ਰਵਾਂਗੇ। ਧੰਨਵਾਦ ਜੀ।